ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ puneet ਦਾ ਆ ਬਰਥਡੇ, ਸੋ ਅੱਜ ਆਪਾਂ cake ਬਣਾਉਣਾ, ਘਰੇ ਹੀ ਬਣਾਵਾਂਗੇ ਸਾਰਾ ਕੁਝ। puneet ਗਈ ਹੋਈ ਆ। ਸੋ ਆਜੋ ਆਪਾਂ ਕਰਦੇ ਹਾਂ ਰੈਡੀ। ਨੈੱਟ ਤੋਂ ਹੀ ਦੇਖਿਆ ਆਪਾਂ, ਬਾਕੀ ਫਾਈਨਲੀ ਤੁਹਾਨੂੰ ਦਿਖਾਵਾਂਗੇ ਲਾਸਟ ਦੇ ਵਿੱਚ ਕਿਵੇਂ ਬਣਦਾ। ਸਮਾਨ ਆਪਣਾ ਰੈਡੀ ਕੀਤਾ ਪਿਆ ਸਾਰਾ, ਆਜੋ ਉਹਨੂੰ ਬੇਕ ਕਰੀਏ। ਪਹਿਲਾਂ ਸਮਾਨ ਆਪਾਂ ਉਹਦਾ ਮਿਕਸਚਰ ਰੈਡੀ ਕਰਦੇ ਹਾਂ ਸਾਰਾ, ਆਜੋ। ਲਓ ਜੀ, ਇੱਧਰ ਆਪਾਂ ਰੱਖ ਲਿਆ ਇੱਕ ਬਾਉਲ, ਬਾਉਲ ਲੈ ਲਿਆ। ਬਾਉਲ ਦੇ ਵਿੱਚ ਆਪਾਂ ਬਟਰ ਪਾਵਾਂਗੇ। ਪਹਿਲਾਂ ਆਪਾਂ ਪਾਉਣੀ ਆ ਡੇਢ ਟਿੱਕੀ ਬਟਰ ਦੀ, ਤੇ ਨਾਲ ਪਾ ਕੇ ਆਪਾਂ ਬਰੀਕ ਵਾਲੀ ਚੀਨੀ ਨੂੰ ਫੈਂਟਾਂਗੇ ਚੰਗੀ ਤਰ੍ਹਾਂ। ਲਓ ਜੀ, ਸਾਰਾ ਸਮਾਨ ਆਪਾਂ ਪਾ ਲਿਆ ਇਹਦੇ ਵਿੱਚ। ਸੋ ਉਹਨੂੰ ਫੈਂਟ ਲਿਆ ਸੀ, ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਮੈਦਾ ਪਾ ਲਿਆ। ਮੈਦਾ ਪਾ ਕੇ ਨਾਲ ਪਾ ਲਿਆ ਇਹਦੇ ਵਿੱਚ ਆਪਾਂ ਇੱਕ ਆਂਡਾ। ਸੋ ਹੁਣ ਇਹਨੂੰ ਫੈਂਟਾਂਗੇ ਚੰਗੀ ਤਰ੍ਹਾਂ, ਆਪਾਂ ਮਿਕਸ ਕਰਾਂਗੇ ਜਦੋਂ ਤੱਕ ਇਹ ਹੋ ਨਹੀਂ ਜਾਂਦਾ ਹੈਗਾ ਪ੍ਰੋਪਰ। ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਵੈਜੀਟੇਬਲ ਆਇਲ ਵੀ ਪਾ ਸਕਦੇ ਹੋ, ਇੱਕ ਚਮਚਾ, ਉਹਦੇ ਨਾਲ ਥੋੜ੍ਹਾ ਸਮੂਥ ਹੋ ਜਾਂਦਾ, ਰਨਿੰਗ ਹੋ ਜਾਂਦਾ, ਹਾਰਡ ਨਹੀਂ ਹੁੰਦਾ ਇੰਨਾ, ਕਿਉਂਕਿ ਆਪਣੇ ਕੋਲ ਹੈ ਨਹੀਂ ਸੀਗਾ ਇਹਨੂੰ ਮਿਕਸ ਕਰਨ ਲਈ ਜੋ ਵਿਸਕਰ ਹੁੰਦਾ। ਸੋ ਫਿਰ ਆਪਾਂ ਇਹਨੂੰ ਹੱਥ ਨਾਲ ਹੀ ਕਰ ਰਹੇ ਸੀਗੇ। Then ਇਸ ਕਰਕੇ ਆਪਾਂ ਇੱਕ ਸਪੂਨ ਪਾ ਲੈਂਦੇ ਸੀਗੇ ਵੈਜੀਟੇਬਲ ਆਇਲ ਦਾ ਵਿੱਚ, ਕਿਉਂਕਿ ਇਹ ਕੋਈ ਇਫੈਕਟਿਵ ਨਹੀਂ ਆ ਆਪਣੀ ਸਿਹਤ ਨੂੰ, ਮਤਲਬ ਗੁੱਡ ਹੁੰਦਾ ਹੈ ਹੈਲਥ ਲਈ ਵੀ ਆਪਣੇ। ਸੋ ਇਹਨੂੰ ਚੰਗੀ ਤਰ੍ਹਾਂ ਫੈਂਟਣਾ ਪੈਂਦਾ ਹੈ, ਮਿਕਸ ਕਰਨਾ ਪੈਂਦਾ ਆ ਘੱਟੋ ਘੱਟ ਵੀਹ ਤੋਂ ਪੱਚੀ ਮਿੰਟ, then ਫਿਰ ਜਾਂਦਾ ਹੈ ਬੇਕ ਹੋਣ ਲਈ। ਸੋ ਆਪਣਾ ਫੈਂਟ ਕੇ ਹੋ ਗਿਆ ਸੀ ਸਾਰਾ ਕੁਛ ਰੈਡੀ। ਸੋ ਆਹ ਦੇਖੋ, ਆਪਾਂ ਮੋਲਡ ਲਿਆ, ਆਪਣੇ ਕੋਲ ਮੋਲਡ ਆ ਥੋੜ੍ਹਾ ਜਿਹਾ ਚੌੜੇ ਵਾਲਾ, ਵੱਡੇ ਵਾਲਾ। ਸੋ ਇਹਦੇ ਵਿੱਚ ਆਪਾਂ ਇਹਨੂੰ ਸੈੱਟ ਕਰਕੇ ਫਿਰ ਇਹਨੂੰ ਰੱਖਾਂਗੇ ਆਪਣੇ ਓਵਨ ਦੇ ਵਿੱਚ ਤਿੰਨ ਸੌ ਪੰਜਾਹ ਦੇ ਉੱਤੇ। ਇਹਨੂੰ ਸੈੱਟ ਕਰਕੇ ਹੀਟ ਨੂੰ ਆਪਾਂ then ਪੰਦਰਾਂ ਮਿੰਟ ਦਾ ਟਾਈਮਰ ਲਾ ਕੇ ਇਹਨੂੰ ਰੱਖ ਦਾਂਗੇ ਇਹਦੇ ਵਿੱਚ। ਪੰਦਰਾਂ ਕੁ ਮਿੰਟ ਦੇ ਵਿੱਚ ਵਿੱਚ ਆਪਣਾ cake ਬਣ ਕੇ ਇਹ ਵਾਲਾ ਪੋਰਸ਼ਨ ਜੋ ਉਹ ਬਾਹਰ ਆ ਜਾਏਗਾ। ਆਪਾਂ ਇਹਨੂੰ ਟੂ ਪੀਸਸ ਦੇ ਵਿੱਚ ਬਣਾਵਾਂਗੇ। ਲਓ ਜੀ, ਇੱਕ ਆਪਣਾ ਇੱਧਰ ਰੈਡੀ ਹੋ ਚੱਲਿਆ ਆਲਮੋਸਟ, ਪੰਜ ਕੁ ਮਿੰਟ ਇਹਨੂੰ ਲੱਗਣਗੇ, ਤੇ ਦੂਜੇ ਦੀ ਆਪਾਂ ਇੱਧਰ ਤਿਆਰੀ ਕਰ ਲੈਣੀ ਆ। ਬਟਰ ਲੈ ਲਿਆ ਆਪਾਂ, ਬਟਰ ਤੋਂ ਬਾਅਦ ਪਾਵਾਂਗੇ ਵਿੱਚ ਥੋੜ੍ਹਾ ਜਿਹਾ ਆਪਾਂ ਚੀਨੀ। ਵਨ ਸੈਕਿੰਡ, ਡੇਢ ਕੁ ਟਿੱਕੀ ਆਪਾਂ ਲਈ ਆ ਬਟਰ ਦੀ। ਸੋ ਚੀਨੀ ਪਾ ਲਾਂਗੇ ਇਹਦੇ 'ਚ ਆਪਾਂ ਜਿੰਨੀ ਕੁ ਆਪਾਂ ਨੂੰ ਲੋੜ ਆ, ਬਰੀਕ ਖੰਡ। ਬਾਕੀ ਦੇਖੀ ਚਲੋ ਅੱਗੇ ਅੱਗੇ ਸਾਰਾ ਦਿਖਾਉਂਦੇ ਆ ਤੁਹਾਨੂੰ। ਜਿਹੜਾ ਆਪਾਂ ਪਹਿਲਾਂ ਬੇਸ ਬਣਾਇਆ ਸੀ ਨੀਚੇ ਵਾਲਾ, ਦੋ ਆਂਡੇ ਉਹ 'ਚ ਪਾਏ ਸੀ ਇੱਕ ਇੱਕ ਕਰਕੇ। ਸੋ ਹੁਣ ਆਪਣੀ ਇਹ ਮਿਕਸਚਰ ਹੋ ਗਿਆ ਰੈਡੀ ਬਟਰ ਵਾਲਾ ਤੇ ਚੀਨੀ ਵਾਲਾ। ਇੱਕ ਆਂਡਾ ਪਾ ਕੇ ਪਹਿਲਾਂ ਫੈਂਟਾਂਗੇ, then ਇੱਕ ਆਂਡਾ ਹੋਰ ਪਿਆ, ਫਿਰ ਉਹ ਪਾਵਾਂਗੇ, ਨਾਲ ਪਾਵਾਂਗੇ ਆਪਾਂ ਵਨੀਲਾ ਸਿਰਪ। ਤੇ ਹੁਣ ਇੱਕ ਆਂਡਾ ਪਾ ਲਿਆ ਤੇ ਇਹਨੂੰ ਫੈਂਟਦੇ ਹਾਂ ਆਪਾਂ ਪਹਿਲਾਂ ਚੰਗੀ ਤਰ੍ਹਾਂ। ਲਓ ਜੀ, ਇਹ ਆਲਮੋਸਟ ਆਪਣਾ ਰੈਡੀ ਹੋ ਚੁੱਕਿਆ ਆ ਤੇ ਇਹਨੂੰ ਆਪਾਂ ਕੱਢਾਂਗੇ ਹੁਣ ਬਾਹਰ। ਤੇ ਇੱਧਰ ਆਪਾਂ ਇਹ ਵੀ ਆਪਣਾ ਦੂਜਾ ਬੈਟਰ ਵੀ ਰੈਡੀ ਹੋ ਗਿਆ, ਤੇ ਇਹ 'ਚ ਆਪਾਂ ਹੁਣ ਦੁੱਧ ਪਾਵਾਂਗੇ ਥੋੜ੍ਹਾ ਜਿਹਾ ਤੇ ਫਿਰ ਇਹਨੂੰ ਫੈਂਟਣਾ ਵਾ ਆਪਾਂ ਘੱਟੋ ਘੱਟ ਅੱਧਾ ਘੰਟਾ, then ਫਿਰ ਬਣੂਗਾ ਇਹ। ਸੋ ਫੈਂਟਦੇ ਇਹਨੂੰ, ਬਣਾਉਂਦੇ ਆ ਤੇ ਫਿਰ ਪਾਵਾਂਗੇ ਮੋਲਡ ਦੇ ਵਿੱਚ ਇਹਨੂੰ। ਲਓ ਜੀ, ਜਿਹੜਾ ਪਹਿਲਾ ਮਿਕਸਚਰ ਆਪਾਂ ਪਾਇਆ ਸੀਗਾ ਮੋਲਡ ਦੇ ਵਿੱਚ, ਉਹਨੂੰ ਆਪਾਂ ਕੱਢ ਲਿਆ। ਸੋ ਇਹ ਆਪਣਾ ਆਲਰੇਡੀ ਹੋ ਗਿਆ ਡਨ। ਦੇਖੋ ਕਿੱਦਾਂ ਦਾ ਬਣਿਆ ਹੈ। ਇਹਦੀ ਕਟਿੰਗ ਹੋਊਗੀ, ਪ੍ਰੋਪਰ ਸ਼ੇਪ 'ਚ ਲਿਆਵਾਂਗੇ ਇਹਨੂੰ। ਬਾਹਰੋਂ ਇਹਦੀ ਲੁੱਕ ਕੁਛ ਇੱਦਾਂ ਦੀ ਹੋਣੀ ਚਾਹੀਦੀ ਹੈ, ਤਾਂ ਇਹ ਅੰਦਰੋਂ ਫਿਰ ਪ੍ਰੋਪਰ ਕੁੱਕ ਹੋਇਆ ਹੁੰਦਾ ਆ। ਸੋ ਇਹਦੀ ਕਟਿੰਗ ਹਮੇਸ਼ਾ ਹੁੰਦੀ ਆ ਬਾਹਰੋਂ। ਲਓ ਜੀ, ਆਪਣਾ ਦੂਜਾ ਪੋਰਸ਼ਨ ਵੀ ਰੈਡੀ ਹੋ ਗਿਆ। ਸੋ ਹੁਣ ਇਹਨੂੰ ਕੱਢਦੇ ਆ ਬਾਹਰ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਕਰੋ ਚੈੱਕ। ਇਹ ਆਪਾਂ ਦੋ ਇਹਦੇ ਬੇਸ ਬਣਾਏ ਨੇ, ਕਿਉਂਕਿ ਆਪਾਂ ਉਹਦੇ ਵਿੱਚੋਂ ਦੂਸਰੇ ਵਿੱਚੋਂ ਲਾਵਾਂਗੇ ਵੀ ਉੱਪਰੋਂ। ਸੋ ਆਪਾਂ cake ਥੋੜ੍ਹਾ ਜਿਹਾ ਵੱਡਾ ਬਣਾਉਣਾ, ਆਪਾਂ ਦੋ ਦਿਨ ਇਹਨੂੰ ਇੰਜੋਏ ਕਰਾਂਗੇ।
ਸੋ ਦੇਖੋ ਕਿੱਦਾਂ ਲੱਗ ਰਿਹਾ। ਬਾਕੀ ਤੁਹਾਨੂੰ ਲਾਸਟ ਤੇ ਪਤਾ ਲੱਗੂਗਾ ਜਦੋਂ ਆਪਾਂ ਇਹਦੀ ਸਾਰੀ ਡੈਕੋਰੇਸ਼ਨ ਕਰਾਂਗੇ। ਹੁਣ ਆਪਾਂ ਬਣਾਵਾਂਗੇ ਇਹਦੀ ਫਰੋਸਟਿੰਗ। ਆ ਜਾਓ, ਹੁਣ ਫਰੋਸਟਿੰਗ ਰੈਡੀ ਕਰਦੇ ਆ ਇਹਦੀ। ਆਪਾਂ ਇੰਡੀਆ ਵਾਲੇ ਕੇਕਾਂ ਵਾਂਗੂ ਕੋਈ ਇਹਦੇ ਵਿੱਚ ਵਿਪ ਕਰੀਮ ਨਹੀਂ ਯੂਜ਼ ਕਰਨੀ, ਕੁਛ ਨਹੀਂ। ਆਪਣੇ ਜਿਵੇਂ ਇੰਡੀਆ 'ਚ ਹੁੰਦਾ ਨਾ, ਵਿਪ ਕਰੀਮ ਲਾ ਕੇ ਉਹਨੂੰ ਮੋਟਾ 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 ਕਰੀਮ ਹੁੰਦੀ ਹੈ, ਤੁਸੀਂ ਸਾਰਿਆਂ ਨੂੰ ਪਤਾ, ਆਪਾਂ ਕੇਕ ਹਰ ਇੱਕ ਨੇ ਖਾਧਾ ਇੰਡੀਆ। ਤੁਹਾਨੂੰ ਆਪਾਂ ਫਰੋਸਟਿੰਗ ਘਰੇ ਰੈਡੀ ਕਰਕੇ ਦਿਖਾਵਾਂਗੇ ਤੇ ਕੇਕ ਦੇਖਿਓ ਤੁਸੀਂ, ਜੇ ਕਦੇ ਕੇਕ ਬਣਾਉਣਾ ਹੋਇਆ ਸੋ ਘਰੇ ਬਣਾਇਓ ਤੇ ਫਰੋਸਟਿੰਗ ਉਹਦੀ ਆਪ ਰੈਡੀ ਕਰਿਓ ਤੁਸੀਂ, ਉਹੋ ਜਿਹਾ ਟੇਸਟ ਤੁਹਾਨੂੰ ਕਿਤੇ ਬਾਹਰ ਨਹੀਂ ਮਿਲਣਾ, ਜਿੱਥੋਂ ਮਰਜ਼ੀ ਮਹਿੰਗੇ ਤੋਂ ਮਹਿੰਗਾ ਕੇਕ ਲਿਆਓ। ਲਓ ਜੀ, ਬੇਸ ਆਪਣੇ ਦੋਨੇ ਆਪਾਂ ਸਾਈਡ ਤੇ ਕਰਕੇ ਰੱਖਤੇ ਤੇ ਹੁਣ ਆਪਾਂ ਰੈਡੀ ਕਰਾਂਗੇ ਇਹਦੀ ਫਰੋਸਟਿੰਗ। ਤੇ ਫਰੋਸਟਿੰਗ ਜਿਵੇਂ ਤੁਹਾਨੂੰ ਦੱਸਿਆ, ਜਦੋਂ ਵੀ ਜੇ ਤੁਸੀਂ ਕੇਕ ਘਰੇ ਬਣਾਉਣਾ ਨਾ, ਸੋ ਪਹਿਲਾਂ ਆਹ ਤਾਂ ਆਪਣੇ ਦੋਨੋਂ ਬੇਸ ਆ ਗਏ ਕੇਕ ਦੇ। ਉਹ ਆਪਾਂ ਕੇਕ ਥੋੜ੍ਹਾ ਜਿਹਾ ਵੱਡਾ ਬਣਾਵਾਂਗੇ, ਸੋ ਇਸ ਕਰਕੇ ਆਪਾਂ ਇਹਦੇ ਦੋ ਬੇਸ ਕਰ ਲਏ। ਤੇ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਜੇ ਕੇਕ ਤੁਸੀਂ ਘਰੇ ਬਣਾ ਰਹੇ ਹੋ, then ਫਿਰ ਤੁਸੀਂ ਫਰੋਸਟਿੰਗ ਵੀ ਉਹਦੀ ਘਰੇ ਰੈਡੀ ਕਰੋ, ਕਿਉਂਕਿ ਉਹਦੇ ਨਾਲ ਹੀ ਬਾਬੇ ਉਹ ਟੇਸਟ ਆਉਣਾ। ਤੇ ਬਾਕੀ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ, ਲਾਸਟ ਤੇ ਚੈੱਕ ਕਰਾਉਂਦੇ ਹਾਂ ਤੁਹਾਨੂੰ। ਹਾਂਜੀ, ਲਓ ਜੀ, ਆਪਣੀ ਫਰੋਸਟਿੰਗ ਵੀ ਹੋ ਗਈ ਆ ਰੈਡੀ। ਸੋ ਲਿਆਓ ਤੁਹਾਨੂੰ ਫਰੋਸਟਿੰਗ ਦਿਖਾ ਦਿੰਦੇ ਆ, ਚੈੱਕ ਕਰੋ। ਇਹ ਤੁਸੀਂ ਖੁਦ ਬਣਾ ਲਿਆ ਕਰੋ ਘਰੇ, ਮਤਲਬ ਥੋੜ੍ਹੀ ਬਹੁਤੀ ਤੁਸੀਂ ਲੈ ਕੇ ਵੀ ਆ ਸਕਦੇ ਹੋ, ਬਾਕੀ ਕੁਛ ਬਣਾ ਵੀ ਸਕਦੇ ਹੋ, ਪਰ ਜੇ ਤੁਸੀਂ ਸਾਰੀ ਬਣਾ ਲਓਗੇ ਘਰੇ ਤਾਂ ਇਹਦਾ ਟੇਸਟ ਬਹੁਤ ਜ਼ਿਆਦਾ ਫਰਕ ਉਹ ਮਿਲੂਗਾ ਤੁਹਾਨੂੰ। ਸੋ ਆਪਣਾ ਸਾਰਾ ਕੇਕ ਆਲਮੋਸਟ ਰੈਡੀ ਹੋ ਗਿਆ, ਹੁਣ ਆਪਾਂ ਇਹਨੂੰ ਸਿਰਫ ਡੈਕੋਰੇਸ਼ਨ ਕਰਨਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਕੇਕ ਦੀ ਫਾਈਨਲ ਲੁਕਿੰਗ ਤੁਹਾਨੂੰ ਫਾਈਨਲ ਲੁੱਕ ਕੱਲ੍ਹ ਮਿਲੇਗੀ ਜਦੋਂ ਆਪਾਂ ਕੇਕ ਕਟਿੰਗ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਤਦ ਤੱਕ ਲਈ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਸ਼ੇਅਰ ਕਰ ਦਿਓ ਤੇ ਕੱਲ੍ਹ ਵਾਲੀ ਵੀਡੀਓ ਦੇਖਣਾ ਨਾ ਭੁੱਲਿਓ, ਕਿਉਂਕਿ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸਾਰੀ ਅੱਜ ਦੀ ਮਿਹਨਤ ਕੀਤੀ ਹੋਈ ਤੁਹਾਨੂੰ ਦਿਖਾਵਾਂਗੇ। ਤੇ ਫਿਰ ਦੱਸਿਓ ਸਾਨੂੰ ਕਮੈਂਟ ਕਰਕੇ ਕੇਕ ਕਿੱਦਾਂ ਦਾ ਬਣਿਆ ਸੀ, ਤੇ ਸਾਡੇ ਨਾਲ ਤੁਸੀਂ ਵੀ ਕਰਿਓ ਆਪਣੀ puneet ਦਾ ਬਰਥਡੇ ਇੰਜੋਏ। ਸੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ। ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।